ਸਾਡੇ ਨਾਲ ਰੋਜ਼ ਆਣ ਕੇ ਸਹਿਯੋਗ ਕਰਦੇ ਆ ਤੇ ਸਾਡੀ ਆਣ ਕੇ ਸਾਨੂੰ ਪਾਣੀ ਪੂਣੀ ਮਾੜਾ ਮੋਟਾ ਪਿਆਉਂਦੇ ਆ। ਤੇ ਬਾਕੀ ਆਪਣਾ ਇਹਨਾਂ ਨੇ ਸਾਨੂੰ ਗਾਲ ਕੱਢੀ, ਸਾਡੇ ਕੋਲ ਆਣ ਕੇ ਗੇਟ ਤੇ ਮਾਫੀ ਮੰਗੇ। ਜੇ ਸਾਨੂੰ ਕੰਮ ਤੇ ਨਹੀਂ ਰੱਖਣਾ ਨਾ ਰੱਖਣ, ਪਰ ਸਾਡੇ ਕੋਲ ਗੇਟ ਤੇ ਆਣ ਕੇ ਮਾਫੀ ਮੰਗ ਕੇ ਜਾਣ।
ਜਿਹੜੀ ਤੁਹਾਨੂੰ ਗਾਲ ਕੱਢੀ ਗਈ ਕੰਮ ਕਰਦੇ ਦੌਰਾਨ, ਗਾਲ ਕੱਢਣ ਦਾ ਕਾਰਨ ਕੀ ਸੀ? ਕਿਹਨਾਂ ਨੇ ਗਾਲ ਕੱਢੀ?
ਸਾਡਾ ਪਲਾਂਟ ਇੰਚਾਰਜ ਸੀ, ਜਿਹਨੇ ਗਾਲ ਕੱਢੀ, ਉਹ ਕਹਿੰਦਾ ਬੈਂਕ 'ਚ ਪੰਜਾਬੀ ਕੰਮ ਨਹੀਂ ਕਰਤੇ।
ਉਹ ਬਿਹਾਰੀ ਹੈ, ਪ੍ਰਵਾਸੀ ਹੈ?
ਹਾਂਜੀ, ਪ੍ਰਵਾਸੀ ਸੀ ਉਹ।
ਉਹਦਾ ਨਾਂ ਕੀ ਆ?
ਉਹਦਾ ਨਾਮ ਸੀ ਆਪਣਾ ਹਰਸ਼ ਸਹਿਗਲ।
ਉਹਦੇ ਖਿਲਾਫ ਤੁਹਾਡੀ ਕੰਪਨੀ ਨੇ ਕੋਈ ਐਕਸ਼ਨ ਨਹੀਂ ਲਿਆ?
ਉਹਨੂੰ ਛੁੱਟੀਆਂ ਤੇ ਭੇਜ ਦਿੱਤਾ ਗਿਆ ਜੀ ਉਹਨੂੰ।
ਉਲਟਾ ਸਾਡੇ ਤੇ ਪਰਚਾ ਕੀਤਾ ਗਿਆ ਸੀ।
ਤੁਹਾਡੇ ਤੇ ਪਰਚਾ ਕਿਉਂ ਕਰਵਾਇਆ ਗਿਆ?
ਸਾਡੇ ਤੇ ਪਰਚਾ ਉਹਨਾਂ ਨੇ ਤਾਂ ਦਿੱਤਾ ਜੀ, ਉਹ ਕਹਿੰਦੇ ਕਿ ਇਹ ਧਮਕੀਆਂ ਦਿੰਦੇ ਆ ਜੀ। ਅਸੀਂ ਇੱਥੇ ਉਹਨਾਂ ਦੇ ਬੈਠੇ ਪਏ ਆ।
ਤੁਹਾਡੇ ਕਹਿਣ ਦੇ ਮੁਤਾਬਕ ਕੰਪਨੀ ਨੇ ਝੂਠਾ ਪਰਚਾ ਕਰਵਾਇਆ?
ਹਾਂਜੀ, ਝੂਠਾ ਪਰਚਾ ਕਰਾਇਆ।
ਦਰਖਾਸਤਾਂ ਦਿੱਤੀਆਂ ਐਸਐਸਪੀ ਦੇ। ਉਹ ਤੋਂ ਮੇਰੀ ਮੰਮੀ ਨੂੰ ਅਟੈਕ ਹੋਇਆ ਪਿਆ ਜੀ। ਮੈਂ 3-4 ਦਿਨ ਹੋ ਗਿਆ ਘਰੇ ਨਹੀਂ ਗਿਆ ਜੀ। ਤੇ ਮੇਰੀ ਮੰਮੀ ਨੂੰ ਜਾਂ ਸਾਡੇ ਇੱਥੇ ਬੈਠੇ ਨੂੰ ਕੁਛ ਹੁੰਦਾ ਤੇ ਕੰਪਨੀ ਮੈਨੇਜਮੈਂਟ ਤੇ ਸਿਕਿਉਰਿਟੀ ਤੇ ਆਪਣਾ ਪ੍ਰਸ਼ਾਸਨ ਸਾਰਾ ਜ਼ਿੰਮੇਵਾਰ ਹੋਊਗਾ।
ਤੁਸੀਂ ਹੁਣ ਕੀ ਮੰਗ ਕਰਦੇ ਹੋ, ਜਿਹਦੇ ਕਰਕੇ ਤੁਸੀਂ ਭੁੱਖ ਹੜਤਾਲ ਤੇ ਬੈਠੇ ਹੋ? ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਇਹ ਆਈ ਕਿ ਉਹ ਆਣ ਕੇ ਸਾਰੀ ਮੈਨੇਜਮੈਂਟ ਜਿੰਨੀ ਵੀ ਆ ਤੇ ਨਾਲੇ ਉਹ ਇੱਥੇ ਆਣ ਕੇ ਮਾਫੀ ਮੰਗੇ ਨੱਕ ਰਗੜ ਕੇ ਥੱਲੇ। ਅਸੀਂ ਉਹਦਾ ਮਾਫ ਨਹੀਂ ਕਰਨਾ ਜੇ ਸਾਡੇ
ਅਸੀਂ ਇੱਥੇ ਕੰਮ ਕਰਨ ਲਈ ਮਾਵਾਂ ਭੈਣਾਂ ਦੇ ਗਾਲਾਂ ਥੋੜੀ ਸੁਣਨੀ।
ਜੇ ਉਹ ਤੁਹਾਡਾ ਕਹਿਣ ਦਾ ਮਤਲਬ ਜੇ ਉਹ ਪ੍ਰਵਾਸੀ ਆ ਕੇ ਤੁਹਾਡੇ ਤੋਂ ਮਾਫੀ ਮੰਗ ਲੈਂਦਾ, ਫਿਰ ਤੁਸੀਂ ਕੰਮ ਤੇ ਜਾਣ ਲਈ ਰੈਡੀ ਹੋ, ਤਿਆਰ ਹੋ?
ਹਾਂਜੀ, ਪਹਿਲਾਂ ਮਾਫੀ ਮੰਗੇ ਜੀ ਆਣ ਕੇ।
ਉਹ ਆਣ ਕੇ ਮਾਫੀ ਮੰਗੇ।
ਤੇ ਜਿਹੜਾ ਤੁਹਾਡੇ ਤੇ ਪਰਚਾ ਕੀਤਾ, ਉਹਦੇ ਸੰਬੰਧੀ ਫਿਰ ਤੁਸੀਂ ਕੀ ਕੋਈ ਆਪਣੀ ਜ਼ਮਾਨਤ ਵਗੈਰਾ ਕਰਾਈ?
ਨਹੀਂ, ਅਸੀਂ ਗਏ ਜੀ ਐਸਐਚਓ ਕੋਲ ਗਏ ਸੀ, ਉਹਨਾਂ ਨੂੰ ਝੂਠ ਸੱਚ ਦਾ ਪਤਾ ਲੱਗ ਗਿਆ ਕੀ ਸੀ।
ਅਸੀਂ ਉਹਨਾਂ ਨੂੰ ਕਿਹਾ ਕਿ ਜਿਹੜੀ ਇਹਨਾਂ ਨੇ ਕਿਹਾ ਕਿ ਧਮਕੀ ਦਿੰਦੇ, ਉਹ ਧਮਕੀ ਦੀ ਸਾਨੂੰ ਰਿਕਾਰਡਿੰਗ ਦੇ ਦਿਓ। ਜੇ ਅਸੀਂ ਝੂਠੇ ਹਾਂ, ਸਾਡੇ ਤੇ ਪਰਚਾ ਕਰ ਜੇ ਇਹਨਾਂ ਨੇ ਝੂਠੀ ਦਰਖਾਸਤ ਦਿੱਤੀ ਆ ਤੇ ਇਹਨਾਂ ਤੇ ਪਰਚਾ ਕੀਤਾ ਜਾਵੇ।
ਸਾਡੇ ਤੇ ਪਰਚਾ ਕਰ
ਫਿਰ ਪੁਲਿਸ ਪ੍ਰਸ਼ਾਸਨ ਨੇ ਕੀ ਐਕਸ਼ਨ ਲਿਆ?
ਪੁਲਿਸ ਪ੍ਰਸ਼ਾਸਨ ਉਦੋਂ ਦਾ ਕੋਈ ਨਹੀਂ ਆਇਆ ਕੱਲ ਬਾਈ ਹੁਣੀ ਆਏ ਸੀ, ਉਹਨਾਂ ਨੇ ਆਣ ਕੇ ਸਪੀਚ ਦਿੱਤੀ ਤੇ ਉਸ ਤੋਂ 2 ਘੰਟੇ ਪਹਿਲਾਂ ਹੀ ਇੱਥੇ ਪੁਲਿਸ ਦੀਆਂ ਗੱਡੀਆਂ ਲੱਗ
ਕੋਈ ਨਹੀਂ ਆਇਆ ਜੀ।
ਉਹਨਾਂ ਕਿਹਾ ਕਿ ਉਹਨਾਂ ਨੇ ਆਪਣੀ ਦਰਖਾਸਤ, ਜਿਹੜੀ ਤੁਹਾਡੇ ਖਿਲਾਫ ਦਰਖਾਸਤ ਦਿੱਤੀ, ਉਹ ਦਰਖਾਸਤ ਵਾਪਸ ਹੋ ਗਈ ਹੈ।
ਇਹ ਨਹੀਂ ਸਾਨੂੰ ਪਤਾ। ਅਸੀਂ ਜੇ ਉਹਨੇ ਦਰਖਾਸਤ ਦਿੱਤੀ ਤੇ ਉਹ ਉਹਨਾਂ ਤੇ 182 ਪੁੱਠੀ ਲੱਗਣੀ ਚਾਹੀਦੀ ਸੀ
ਜਿਹੜੀ ਕਿ ਪਹਿਲਾਂ ਤੁਹਾਡੇ ਤੇ ਦਬਾਅ ਨਹੀਂ ਬਣਾਇਆ ਪੂਰਾ?
ਹਾਂਜੀ, ਦਬਾਅ ਬਣਾਇਆ ਡਰਾਉਣ ਦਾ ਜੀ। ਤੇ ਮੇਰੀ ਮੰਮੀ ਨੂੰ ਵੀ ਇਹਨਾਂ ਕਰਕੇ ਅਟੈਕ ਹੋਇਆ। ਮੇਰਾ ਡੈਡੀ, ਸਾਡੇ ਦੋਵਾਂ ਦਾ ਡੈਡੀ ਹੈ ਨਹੀਂ ਹੈ ਜੀ। ਸਾਡੀ ਮੰਮੀ ਹੈ ਘਰੇ ਦੋਵਾਂ ਦੀ, ਇਹਦੀ ਮੰਮੀ ਵੀ ਘਰੇ ਤੇ ਮੇਰੀ ਮੰਮੀ ਵੀ ਘਰੇ ਇਕੱਲੀ।
ਸਿੱਧੇ ਸ਼ਬਦਾਂ ਕਹੀਏ ਤਾਂ ਤੁਹਾਡੇ ਨਾਲ ਧੱਕਾ ਹੋ ਰਿਹਾ ਹੈ, ਜਿਹਦੇ ਕਾਰਨ ਤੁਸੀਂ ਆਪਣੇ ਹੱਕਾਂ ਦੀ ਪੂਰਤੀ ਕਰਨ ਦੀ ਲੜਾਈ ਲੜ ਰਹੇ ਆ, ਸੰਘਰਸ਼ ਕਰ ਰਹੇ ਆ, ਭੁੱਖ ਹੜਤਾਲ ਤੇ ਬੈਠੇ ਹੋ।
ਧੱਕਾ ਹੋ
ਕਿੰਨੇ ਦਿਨ ਹੋ ਗਏ ਤੁਹਾਨੂੰ ਅੱਜ ਬੈਠੇ ਨੂੰ?
ਸਾਨੂੰ ਅੱਜ 12ਵਾਂ ਦਿਨ ਹੈ ਜੀ।
ਭੁੱਖ ਹੜਤਾਲ।
ਭੁੱਖ ਹੜਤਾਲ ਤੇ ਚੌਥਾ ਦਿਨ ਹੈ ਜੀ ਅੱਜ।
ਉਹ ਵੀ ਸਾਡੇ ਏਰੀਆ 'ਚ ਜੀ, ਮੈਂ ਕਹਿੰਦਾ ਜਿਹੜਾ ਇਹਨਾਂ ਨੂੰ ਨੱਥ ਪਾਉਣ ਵਾਲਾ ਸਾਡੇ ਬਾਈ ਜੀ ਬੈਠੇ ਆ, ਜਿਹੜੇ ਕਿ ਸਿੱਧੀ ਟੱਕਰ ਏਦਾਂ ਦੀਆਂ ਫਰਮਾਂ ਨਾਲ ਲੈਂਦੇ ਆ।
ਇਹ ਇਹਨਾਂ ਨੇ, ਤੁਹਾਡੀ ਕੰਪਨੀ ਦੇ ਮੈਨੇਜਮੈਂਟ ਨੇ, ਕਿਸੇ ਨੇ ਵੀ ਆ ਕੇ ਤੁਹਾਡਾ ਹਾਲ ਚਾਲ ਜਾਂ ਤੁਹਾਨੂੰ ਧਰਨੇ ਤੋਂ ਉਠਾਉਣ
ਨਹੀਂ ਜੀ।
ਸਾਨੂੰ ਟਿੱਚਰਾਂ ਕਰਕੇ ਲੰਘਦੇ ਆ ਜੀ।
ਇਸ ਤਰ੍ਹਾਂ ਹੱਸ ਹੱਸ ਲੰਘਦੇ ਆ।
ਕਹਿ ਰਹੇ?
ਕਹਿ ਰਹੇ ਕਿ ਬੈਠੇ ਆ ਜੀ, ਕਦੀ ਉਹ ਬੈਠੇ ਆ, ਦੋਵੇਂ ਸ਼ਦਾਈ ਹੋਏ ਆ, ਪਾਗਲ ਆ, ਦਿਮਾਗ ਤੋਂ ਨੁਕਸੇ ਆ, ਬਦਮਾਸ਼ ਆ।
ਹੱਸ ਹੱਸ ਲੰਘਦੇ ਜੀ ਗੱਡੀਆਂ ਤੇ। ਇਹਨਾਂ ਨੂੰ ਇਹ ਵੀ ਕਿਸੇ ਨੇ ਸਟੈਂਡ ਨਹੀਂ ਲੈਣਾ ਜਾਂ ਇਦਾਂ ਵਾ ਉਦਾਂ ਵਾ।
ਤੁਹਾਡੇ ਮਗਰ ਹੁਣ ਕੋਈ ਜਥੇਬੰਦੀ ਨੇ ਸਟੈਂਡ ਲਿਆ?
ਹਾਂਜੀ। ਉਹਨੇ
ਹਾਂਜੀ, ਨਛੱਤਰ ਬਾਈ ਜੀ ਨੇ ਲਿਆ ਜੀ ਉਹਨਾਂ ਨੇ।
ਇਹਨਾਂ ਤੋਂ ਇਲਾਵਾ, ਨਛੱਤਰ ਬਾਈ ਤੋਂ ਇਲਾਵਾ ਕੋਈ ਹੋਰ ਲੀਡਰ ਕਿਸੇ ਨੇ?
ਯੂਨੀਅਨ ਦੇ ਨੇ।
ਆਪਣੇ ਆਪ ਟੋਲ ਪਲਾਜ਼ੇ ਵਾਲੇ ਯੂਨੀਅਨ ਨੇ।
ਵਾਲਿਆਂ ਨੇ ਸਾਰੇ ਲਿਆ।
ਉਹਨਾਂ ਨੇ ਸਟੈਂਡ ਲਿਆ ਜੀ ਸਾਡਾ। ਫਿਰ ਮਾਲੀ ਦੀ ਰਿਪਲਾਈ ਵਾਲੀ ਜਿਵੇਂ ਅੰਮ੍ਰਿਤਸਰ ਵਾਲਿਆਂ ਨੇ ਸਾਰਿਆਂ ਨੇ ਸਟੈਂਡ ਲਿਆ।
ਬਾਈ ਜੀ ਉਹਨਾਂ ਦੀ ਆ?
ਹਾਂਜੀ ਹਾਂਜੀ, ਉਹਨਾਂ ਨੇ ਸਟੈਂਡ ਲਿਆ ਜੀ।
ਮਤਲਬ ਹੋਰ ਕਿਸੇ ਨੇ ਤੁਹਾਡੀ ਬਾਂਹ ਨਹੀਂ ਫੜੀ?
ਨਹੀਂ, ਹੋਰ ਕਿਸੇ ਨੇ ਨਹੀਂ।
ਆਪਣੇ ਹੱਕ ਲਈ ਤੁਸੀਂ ਹੁਣ ਕੀ ਮੰਗ ਕਰਦੇ ਹੋ ਕਿ ਪ੍ਰਸ਼ਾਸਨ ਕੋਈ ਇਹਨਾਂ ਤੇ ਠੋਸ ਕਾਰਵਾਈ ਕਰੇਗਾ ਜਾਂ ਕੀ ਮੰਗ ਹੈ ਤੁਹਾਡੀ?
ਜਿਹੜੀ ਇਹਨਾਂ ਨੇ ਐਸਐਸ ਦਿਖਾ ਦਿੱਤੀ, ਉਹ ਇਹਨਾਂ ਦੇ ਜਿਹਨੇ ਦਿੱਤੀ ਆ ਉਹਦੇ ਖਿਲਾਫ 182 ਲੱਗੀ ਜਾਵੇ ਜੀ ਸਭ ਤੋਂ ਪਹਿਲਾਂ ਜੀ। ਤੇ ਜਿਹੜੀ ਮੇਰੀ ਮੰਮੀ ਦਾ ਨੁਕਸਾਨ ਹੋਇਆ ਉਹ ਵੀ ਇਹਨਾਂ ਨੂੰ ਪੂਰਾ ਕਰਨਾ ਪੈਣਾ ਜੀ। ਇਹਨਾਂ ਦੇ ਪਰਚਾ ਦਿੱਤਾ ਜਾਵੇ ਮੇਰੀ ਮੰਮੀ ਵੱਲੋਂ, ਇਹਨਾਂ ਦੇ
ਅਸੀਂ ਇੱਥੋਂ ਉੱਠ ਕੇ ਨਹੀਂ ਗਏ ਜੀ।
ਮੈਂ ਆਪਣੇ ਇੱਥੋਂ ਉੱਠ ਕੇ ਨਹੀਂ ਗਿਆ ਜੀ, ਮੇਰੀ ਮੰਮੀ ਦੇ ਨਾਲ ਪਰਚਾ ਦਿੱਤਾ, ਮੇਰੀ ਮੰਮੀ ਦਾ ਅਟੈਕ ਹੋਇਆ, ਉਹ ਇਹਦੀ ਵਜ੍ਹਾ ਨਾਲ ਹੋਇਆ ਜੀ।
ਤੁਸੀਂ ਕੋਈ ਲਿਖਤੀ ਕੰਪਲੇਂਟ ਕੀਤੀ ਨਾ?
ਨਹੀਂ ਜੀ, ਨਹੀਂ ਜੀ, ਸਾਡੀ ਕੋਈ ਥਾਣੇ ਵੀ ਨਹੀਂ ਸੁਣਦਾ, ਨਾ ਸਾਡੇ ਕਿਤੇ ਵੀ ਨਹੀਂ ਸੁਣਦਾ।
ਤੁਸੀਂ ਲਿਖਤੀ ਕੋਈ ਕੰਪਲੇਂਟ ਤਾਂ ਦਿਓ।
ਸਾਨੂੰ ਕੋਈ ਵਾਰਦ ਨਹੀਂ।
ਸਾਨੂੰ ਕੋਈ ਸੁਣਦਾ ਹੀ ਨਹੀਂ ਜੀ, ਪਹਿਲਾਂ ਹੀ ਫੋਨ ਕਰ ਦਿੰਦੇ ਆ।
ਅੱਜ ਤੁਸੀਂ ਆਏ ਆ, ਤੁਹਾਡਾ ਬਹੁਤ ਧੰਨਵਾਦ ਪ੍ਰੈਸ ਵਾਲਿਆਂ ਦਾ ਜਿਹੜੇ ਸਾਡੇ ਕੋਲ ਆਏ ਆ, ਨਹੀਂ ਤੇ ਸਾਡੇ ਕੋਲ ਕੋਈ ਪ੍ਰੈਸ ਵਾਲਾ ਨਹੀਂ ਆਉਂਦੇ, ਕੋਈ ਡਰਦਾ।
ਕਹਿਣ ਦਾ ਮਤਲਬ ਕਿ ਇਹਨਾਂ ਦਾ ਪੁਲਿਸ ਪ੍ਰਸ਼ਾਸਨ ਚ ਉੱਪਰ ਤੱਕ
ਪੂਰਾ ਦਬਾਅ ਹੈ।
ਇਹਦੇ ਕਾਰਨ ਕੀ ਕੋਈ ਵੀ ਪ੍ਰਸ਼ਾਸਨ ਤੁਹਾਡੀ ਸੁਣਵਾਈ ਨਹੀਂ ਕਰ ਰਿਹਾ?
ਨਹੀਂ ਕਰ ਰਿਹਾ ਜੀ, ਹਾਂਜੀ।
ਤੇ ਮੀਡੀਆ ਵੀ ਜਿਹੜਾ ਲੋਕਲ ਮੀਡੀਆ
ਕੋਈ ਨਹੀਂ ਆਇਆ, ਲੋਕਲ ਮੀਡੀਆ ਵੀ ਕੋਈ ਨਹੀਂ ਆਇਆ ਜੀ। ਇਹ ਨਛੱਤਰ ਬਾਈ ਦੀ ਕਿਰਪਾ ਜਿਨ੍ਹਾਂ ਨੇ ਸਾਡੇ ਤੇ ਸਾਡੀ ਤੁਸੀਂ ਸਾਡੀ ਸੁਣੀ ਤੇ ਇਹ ਹੁਣ ਥੋੜਾ ਜਿਹਾ ਅੰਦਰ ਇਹਨਾਂ ਦੇ ਗੱਲਬਾਤ ਚੱਲੀ, ਹਿਲਚੁਲ ਹੁੰਦੀ ਹੈ, ਨਹੀਂ ਤੇ ਸਾਨੂੰ ਇਹਨਾਂ ਨੇ ਸਾਨੂੰ ਇਹ ਮਤਲਬ ਯੂਪੀ ਦਾ ਨਹੀਂ ਸਮਝਿਆ ਇੱਥੇ ਬੈਠੇ, ਇਹਨਾਂ ਨੂੰ ਕੋਈ ਧਰਨੇ ਦਾ ਕੋਈ ਖੌਫ ਨਹੀਂ ਹੈ, ਕੋਈ ਕੁਛ ਨਹੀਂ ਹੈ ਜੀ। ਨਾਲੇ ਅਸੀਂ ਕੰਮ ਕਰਨ ਆਉਂਦੇ ਨੇ, ਗਾਲਾਂ ਨਹੀਂ ਸੁਣੀਆਂ ਜੀ ਅਸੀਂ।
ਤੁਹਾਡੇ ਹੁਣ ਮੰਗ ਇਹ ਆ ਕਿ ਜਿਹਨੇ ਤੁਹਾਨੂੰ ਗਾਲਾਂ ਕੱਢੀਆਂ ਆ,
ਜਿਹਨੇ ਗਾਲਾਂ ਕੱਢੀਆਂ, ਜਿਹਨੇ ਸਾਨੂੰ ਇੱਥੇ ਰਲਾਇਆ ਇੰਨੇ ਚਿਰ ਦਾ ਮੈਨੇਜਮੈਂਟ ਨੇ, ਸਾਰੇ ਆਣ ਕੇ ਇੱਥੇ ਨਾ ਕਰ ਮਾਫੀ ਮੰਗਣਗੇ।
ਮਾਫੀ ਮੰਗਣ, ਤੁਸੀਂ ਕੰਮ ਤੇ ਵਾਪਸ ਜਾਣ ਲਈ ਤਿਆਰ ਹੋ?
ਅਸੀਂ ਕੰਮ ਤੇ ਨਹੀਂ ਜਾਣਾ ਜੀ, ਇਹਨਾਂ ਦੇ ਕੋਲ ਨਹੀਂ ਜਾਣਾ ਜੀ। ਅਸੀਂ ਕੰਮ ਤੇ ਨਹੀਂ ਇਹਨਾਂ ਦੇ ਕੋਲ ਜਾਣਾ ਚਾਹੁੰਦੇ, ਸਾਡੇ ਕੋਲ ਨੱਕ ਰਗੜ ਕੇ ਮਾਫੀ
ਪਹਿਲਾਂ ਕਾਰਵਾਈ ਕਰਾਉਣੀ ਚਾਹੁੰਦੇ ਆ ਤੁਸੀਂ?
ਤੁਸੀਂ ਕਾਰਵਾਈ ਕਰਾਉਣੀ ਚਾਹੁੰਦੇ ਜੋ ਤੁਹਾਡੇ ਨਾਲ ਧੱਕਾ?
ਹਾਂਜੀ, ਧੱਕਾ ਹੋਇਆ ਜੋ ਇਹਨਾਂ ਪੁਲਿਸ ਬਣਦਾ ਜੋ ਵੀ ਕਰਦੀ ਪ੍ਰਸ਼ਾਸਨ ਦੀ ਉਹ ਪੂਰੀ ਹੋਵੇ ਤੇ ਅਸੀਂ ਫੇਰ ਉੱਠਣਾ ਜੀ।
ਇਹ ਕੰਪਨੀ ਦਾ ਕੀ ਨਾਮ ਹੈ, ਫਰਮ ਦਾ?
ਆਈਟੀਸੀ।
ਆਈਟੀਸੀ ਕਪੂਰਥਲਾ।
ਹਾਂਜੀ, ਇਹ ਦੋ ਤਿੰਨ ਇਹਨਾਂ ਦੀ ਮੈਨੇਜਮੈਂਟ ਦੇ ਬੰਦੇ ਆ ਜੀ ਜਿਨ੍ਹਾਂ ਨੇ ਜ਼ਿਆਦਾ ਹੀ ਮਾਹੌਲ ਖਰਾਬ।
ਕੌਣ ਕੌਣ ਹੈ ਉਹ?
ਇੱਕ ਬਾਈ ਸੂਰਜ ਸਿਕਿਉਰਿਟੀ ਦਾ ਮੈਨੇਜਰ ਹੈ ਜੀ।
ਇੱਕ ਮੈਨੇਜਰ HR manager Gabbar ਜੀ।
ਗੱਬਰ, ਇੱਕ ਸ਼ੀਸ਼ ਜੀ।
ਇਹਨਾਂ ਨੇ ਜੀ ਜ਼ਿਆਦਾ ਸਾਨੂੰ
ਉਹਨਾਂ ਨੇ ਜ਼ਿਆਦਾ ਸਾਨੂੰ ਖੱਜਲ ਕੀਤਾ ਜੀ।
ਗੁੰਡਾਗਰਦੀ ਕਰਦੇ?
ਮੇਰੀ ਅਗਲੇ ਮਹੀਨੇ ਇਹਨਾਂ ਨੇ ਪ੍ਰਮੋਸ਼ਨ ਕਰਨੀ ਸੀ, ਉਹ ਇਹਨਾਂ ਨੇ ਪ੍ਰਮੋਸ਼ਨ ਕਰਨ ਦੇ ਮਾਰੇ ਨੇ ਮੈਨੂੰ ਇਹਨਾਂ ਨੇ ਏਦਾਂ ਠੋਕਿਆ ਇਸ ਤਰੀਕੇ ਨਾਲ ਲਿਆ ਕੇ ਕਿ ਸਾਡਾ ਪੰਜਾਬੀ ਬੰਦਾ ਉੱਪਰ ਨਾ ਆਵੇ, ਇਹ ਆਪਣੇ ਭਈਆਂ ਨੂੰ ਜ਼ਿਆਦਾ ਪ੍ਰਮੋਸ਼ਨ ਦਿੰਦੇ ਆ ਜੀ।
ਆਪਣੇ ਪੰਜਾਬੀਆਂ ਨੂੰ ਪੱਖਪਾਤ ਕਰਦੇ ਆ ਇਹ?
ਹਾਂਜੀ।
ਇਹ ਜਿੱਦਣ ਬੈਠੇ ਆ, ਇਹ 150 200 ਜਣਾ ਬੈਠਾ ਸੀ ਇਹ।
ਉਹਨਾਂ ਨੂੰ
ਉਹਨਾਂ ਨੇ ਸਾਰਿਆਂ ਲੈਟਰ ਕਰਤੇ ਜੀ।
ਉਹਨੂੰ ਡਰਾ ਕੇ ਅੰਦਰ ਲੈ ਲਿਆ ਗਿਆ ਜੀ।
ਉਹਨਾਂ ਨੂੰ ਡਰਾ ਕੇ ਲਿਆ ਗਿਆ।
ਮਤਲਬ ਕਿ ਤੁਹਾਡੇ ਕਹਿਣ ਦਾ ਮਤਲਬ ਹੈ ਪੂਰਾ ਦਬਾਅ ਪਾ ਰਿਹਾ ਵਰਕਰਾਂ ਤੇ?
ਹਾਂਜੀ, ਪੂਰਾ ਜੀ।
ਪ੍ਰੈਸ਼ਰਾਈਜ਼ ਕਰ ਰਹੇ।
ਅਸੀਂ ਆਹੀ ਰਹਿ ਗਏ ਜੀ।
150 200 ਚੋਂ ਇਹੀ।
ਸਾਡੀ ਗਲਤੀ ਇਹ ਸੀ ਕਿ ਅਸੀਂ ਪੰਜਾਬ ਦੇ ਵਿੱਚ ਜੰਮੇ ਆ, ਇਹਦੇ ਜੁੱਤੀਆਂ ਖਾਂਦੇ ਆ।
ਜਿਹੜੇ ਫੈਕਟਰੀ ਮਾਲਕ ਆ, ਜਿਹੜੇ ਇਹ ਫੈਕਟਰੀ ਮਾਲਕ ਆ, ਇਹ ਪੰਜਾਬ ਦੇ ਹੀ ਆ ਕਿ ਪੰਜਾਬ ਦੇ ਬਾਹਰਲੇ ਆ?
ਇਹ ਸਾਰੇ ਬਾਹਰ ਆ ਜੀ, ਬਾਹਰ ਦੇ ਆ। ਇਹ ਪੰਜਾਬ ਤੋਂ ਬਾਹਰ ਦੇ ਆ ਜੀ। ਸਾਡੀ ਗਲਤੀ ਇਹੀ ਹੈ ਜੀ, ਅਸੀਂ ਪੰਜਾਬ ਦੇ ਵਿੱਚ ਜੰਮੇ ਆ, ਇਹਨਾਂ ਦੀ ਜੁੱਤੀਆਂ ਖਾਂਦੇ ਆ ਜੀ। ਸਾਡੀ ਗਲਤੀ ਇਹ ਹੈ ਜੀ।
ਵਿਤਕਰਾ ਹੋ ਰਿਹਾ ਪੰਜਾਬ।
ਹਾਂਜੀ ਹਾਂਜੀ।
ਧੰਨਵਾਦ ਜੀ।
ਤੁਹਾਡਾ ਮੈਨੂੰ ਤਾਂ ਸ਼ੇਰਾ
ਆ ਤੁਹਾਡਾ ਨਹੀਂ, ਤੁਹਾਡੇ ਪਿੰਡ ਦਾ ਸੱਦਿਆ ਪਿਆ ਇਹਨਾਂ।
ਆ ਪਿੰਡ ਦਾ ਸਾਡੇ ਪਿੰਡ ਦਾ?
ਪੁੱਛਦੇ ਆ ਕੀ ਗੱਲਬਾਤ ਹੈ, ਧਰਨਾ ਕਾਹਤੋਂ ਲੱਗਾ?
ਹਾਂ ਵੀ ਪੁੱਛ ਲਓ। ਸਰਜੀਤ ਸਿੰਘ।
ਸਿਕਿਉਰਿਟੀ ਗਾਰਡ ਇਹਨਾਂ ਦੀ ਕੀ
ਯਾਰ ਮੈਂ ਪਤਾ ਤਾਂ ਕੱਢੀ ਹੈ। ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੈਂ ਕਿਹਾ ਮੈਂ ਪੱਤਰਕਾਰ ਬੋਲਦਾ ਜੀ। ਮੈਂ ਕਿਹਾ ਇਹਦਾ ਕੀ ਮਾਮਲਾ, ਇਹ ਕੀ ਮਾਮਲਾ ਜੀ ਜਿਹੜਾ ਧਰਨਾ ਲੱਗਾ ਆ?
ਇਹ ਯਾਰ ਪਤਾ ਨਹੀਂ ਭਾਜੀ, ਉਹਨਾਂ ਨੂੰ ਪਤਾ ਹੁੰਦਾ ਆ।
ਸਾਡੀ ਗੱਲ ਹੋ ਸਕਦੀ, ਉਹਨਾਂ ਨਾਲ ਕਰਾਓ ਬੈਠ ਨੂੰ, ਆਪਣਾ ਪੱਖ ਰੱਖੋ ਵੀ ਆਪਣੇ ਸਰੀਰ ਨੂੰ ਲਾਈ ਮਾਰ ਲਓ, ਆਪਣਾ ਪੱਖ ਰੱਖੋ, ਕੀ ਹੈ ਤੁਹਾਡਾ ਪੱਖ?
ਤੁਹਾਡੇ ਵੀ ਧਿਆਨ 'ਚ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਵੀ ਜਿਹੜਾ ਆਈਟੀਸੀ ਕਪੂਰਥਲਾ ਦੇ ਵਿੱਚ ਜਿਹੜੀ ਇਹ ਫੈਕਟਰੀ ਹੈ, ਜਿੱਥੇ ਆਪਣੇ ਪੰਜਾਬ ਦੇ ਅਨੇਕਾਂ ਨੌਜਵਾਨ ਕੰਮ ਕਰਦੇ ਆ, ਸਾਡਾ ਇਸ ਫੈਕਟਰੀ ਨਾਲ ਕੋਈ ਰੌਲਾ ਨਹੀਂ, ਨਾ ਅਸੀਂ ਸਾਡੀ ਇਸ ਫੈਕਟਰੀ ਨਾਲ ਕੋਈ ਲੈਣ ਦੇਣ ਹੈ, ਕੋਈ ਦਿੱਕਤ ਹੈ। ਬਹੁਤ ਲੋਕ ਕਹਿ ਦਿੰਦੇ ਆ ਵੀ ਇਹਨਾਂ ਨੇ ਆਪਣੇ ਬੱਚਿਆਂ ਨੂੰ ਰੁਜ਼ਗਾਰ ਦਿੱਤਾ। ਅਸੀਂ ਕਹਿੰਦੇ ਠੀਕ ਹੈ, ਫੈਕਟਰੀ 'ਚ ਸਾਡੇ ਬਹੁਤ ਮੁੰਡਿਆਂ ਨੂੰ ਰੁਜ਼ਗਾਰ ਦਿੱਤਾ, ਕੰਮ ਦਿੱਤਾ, ਅਸੀਂ ਧੰਨਵਾਦ ਕਰਦੇ ਹਾਂ, ਪਰ ਅਸੀਂ ਕਹਿੰਦੇ ਰੁਜ਼ਗਾਰ ਦੇ ਨਾਲ ਬਣਦੀ ਇੱਜ਼ਤ ਵੀ ਦਿੱਤੀ ਜਾਵੇ, ਜਿਹੜਾ ਸਾਡਾ ਹੱਕ ਬਣਦਾ। ਆਮ ਕਾਨੂੰਨ ਆ ਵੀ ਜੇ ਜਿਹੜੇ ਏਰੀਏ ਦੇ ਵਿੱਚ ਫੈਕਟਰੀ ਲੱਗੀ, 50%, 70% ਉਸ ਏਰੀਏ ਦੇ ਜਿਹੜੇ ਨੌਜਵਾਨ ਆ ਉਹਨਾਂ ਨੂੰ ਕੰਮ ਦੇਣਾ ਹੁੰਦਾ। ਚਲੋ ਸਾਡੇ ਬੱਚਿਆਂ ਨੂੰ ਕੰਮ ਦਿੱਤਾ, ਅਸੀਂ ਧੰਨਵਾਦ ਕਰਦੇ ਇਹਨਾਂ ਦਾ, ਪਰ ਨਾਲ ਦੀ ਨਾਲ ਜਿਹੜਾ ਸਾਡੇ ਬੱਚਿਆਂ ਨੂੰ ਉੱਚੀ ਪੋਸਟ ਤੇ ਬੈਠੇ ਜਿਹੜੇ ਬਾਹਰਲੀ ਸਟੇਟ ਦੇ ਯੂਪੀ ਬਿਹਾਰ ਦੇ ਮੈਨੇਜਰ ਆ, ਉਹ ਸਾਡੀਆਂ ਬੱਚੀਆਂ ਦੇ ਸਾਹਮਣੇ, ਸਾਡੀ ਏਰੀਏ ਦੀਆਂ ਕੁੜੀਆਂ ਦੇ ਸਾਹਮਣੇ ਜਾਣ ਬੁੱਝ ਕੇ ਸਾਡੇ ਨੌਜਵਾਨਾਂ ਨੂੰ ਜਲੀਲ ਕਰਦੇ ਆ, ਤਾਂ ਕਿ ਇੱਕ ਉਹ ਧੌਂਸ ਜਮਾ ਸਕਣ। ਇਹਨਾਂ ਦੇ ਸਿਰ ਤੇ ਜਿਹੜੀ ਇਹਨਾਂ ਦੀ ਵੱਡੀ ਕੰਪਨੀ, ਉਹਨਾਂ ਦਾ ਹੱਥ ਆ। ਇੱਕ ਸਾਡਾ ਨੌਜਵਾਨ ਪੰਜਾਬ ਦਾ ਅੱਜ 10 ਦਿਨਾਂ ਤੋਂ ਬੈਠਾ ਭੁੱਖ ਹੜਤਾਲ ਤੇ। ਪਹਿਲਾਂ ਉਹਨੇ ਧਰਨਾ ਦਿੱਤਾ, ਹੁਣ 5 ਦਿਨ ਤੋਂ ਭੁੱਖ ਹੜਤਾਲ ਤੇ ਆ ਉਹ। ਨਾ ਉਹਨੇ ਰੋਟੀ ਖਾਧੀ, ਬੁਰਾ ਹਾਲ ਹੈ ਉਸ ਨੌਜਵਾਨ ਦਾ। ਉਹਦੇ ਨਾਲ ਪੰਜ ਨੌਜਵਾਨ ਹੋਰ ਜਿਹੜੇ ਭੁੱਖ ਹੜਤਾਲ ਤੇ ਬੈਠੇ ਆ। ਜੇ ਉਹ ਨੌਜਵਾਨ ਰਾਹੁਲ ਗੋਰਾ ਤੇ ਹੋਰ ਜਿਹੜੇ ਨੌਜਵਾਨ ਆ, ਮੈਨੂੰ ਉਹਨਾਂ ਦਾ ਨਾਂ ਨਹੀਂ ਪਤਾ, ਜੇ ਉਹਨਾਂ ਨੂੰ ਕੁਝ ਵੀ ਹੋ ਜਾਂਦਾ ਹੋਵੇ, ਆਈਟੀਸੀ ਜਿਹੜੀ ਫੈਕਟਰੀ ਆ ਇਹ ਜ਼ਿੰਮੇਵਾਰ ਹੋਊਗੀ। ਜਿਹੜੇ ਭਈਏ ਨੇ ਉਹਨਾਂ ਨੂੰ ਗਾਲ ਕੱਢੀ ਆ, ਸਾਨੂੰ ਨਹੀਂ ਪਤਾ ਉਹ ਮੈਨੇਜਰ ਦੀ ਪੋਸਟ ਤੇ ਸੀ, HR post ਤੇ ਜਾਂ ਕੀ ਪੋਸਟ ਤੇ ਸੀ, ਸਾਨੂੰ ਇਸ ਗੱਲ ਨਾਲ ਕੋਈ ਲੈਣ ਦੇਣ ਨਹੀਂ। ਉਹ ਨੌਜਵਾਨ ਉਦੋਂ ਦਾ ਭੁੱਖ ਹੜਤਾਲ ਤੇ ਬੈਠਾ, ਜਿਹੜਾ ਵੀ ਉਹ ਜ਼ਿੰਮੇਵਾਰ ਆ, ਨਾਲੇ ਤਾਂ ਤੁਸੀਂ ਉਹਨੂੰ ਜਲੀਲ ਕੀਤਾ, ਨਾਲੇ ਨੌਕਰੀ ਤੋਂ ਕੱਢਿਆ। ਤੁਸੀਂ ਕਹਿੰਦੇ ਅਸੀਂ ਕੱਢਿਆ ਨਹੀਂ, ਅਸੀਂ ਬਦਲੀ ਕਰਤੀ। ਤੁਹਾਨੂੰ ਨਹੀਂ ਪਤਾ ਵੀ 10-12 ਹਜ਼ਾਰ ਤਨਖਾਹ ਤੇ ਉਹ ਰਾਜਪੁਰੇ ਕਿੱਥੋਂ ਰਹੂਗਾ? ਉਹਦੇ ਤੋਂ ਰਹਿਣ ਬਹਿਣ ਦਾ, ਰੋਟੀ ਦੇ ਖਰਚੇ ਨਹੀਂ ਪੂਰੇ ਹੋਣੇ। ਤੁਸੀਂ ਪੰਜਾਬੀਆਂ ਨੂੰ ਤਰੀਕੇ ਨਾਲ ਜਲੀਲ ਕਰਦੇ ਆ, ਤੁਸੀਂ ਤਰੀਕਾ ਸਿੱਖ ਲਿਆ ਏ ਵੀ ਕਿੱਦਾਂ ਜਲੀਲ ਕਰਨਾ। ਅਸੀਂ ਬੇਰੁਜ਼ਗਾਰ ਰਹਿ ਸਕਦੇ ਆ, ਅਸੀਂ ਪਰ ਤੁਹਾਡੇ ਕੋਲ ਜਲੀਲ ਨਹੀਂ ਹੋਣਾ। ਉਹ ਨੌਜਵਾਨ ਜਿਹੜਾ, ਮੇਰੀ ਉਹਦੇ ਨਾਲ ਗੱਲ ਹੋਈ ਸੀ, ਉਹ ਕਹਿੰਦਾ, ਭਾਜੀ ਮੈਂ ਇੱਥੇ ਕੰਮ ਨਹੀਂ ਕਰਨਾ। ਰਾਹੁਲ ਉਹਦਾ ਨਾਮ ਆ, ਭੁਲੱਥ ਦੇ ਕੋਲ ਉਹਦਾ ਪਿੰਡ ਆ, ਉਹ ਮਨਾਰ ਪਿੰਡ ਆ ਉਹਦਾ। ਕਹਿੰਦਾ ਮੈਂ ਜਲੀਲ ਨਹੀਂ ਹੋਣਾ, ਮੈਂ ਇੱਥੇ ਕੰਮ ਕਰਾਂ ਚਾਹੇ ਨਾ ਕਰਾਂ, ਪਰ ਜਿਹੜੇ ਭਈਏ ਨੇ ਮੈਨੂੰ ਕੁੜੀਆਂ ਮੁੰਡੇ ਸਾਹਮਣੇ ਜਲੀਲ ਕੀਤਾ, ਉਹ ਮੇਰੇ ਕੋਲ ਮਾਫੀ ਆ ਕੇ ਮੰਗੇ। ਅਸੀਂ ਆਈਟੀਸੀ ਨੂੰ ਜਿਹੜੀ ਇਹ ਕਪੂਰਥਲੇ ਆ, ਇਹਨੂੰ 24 ਤਰੀਕ ਤੱਕ ਦਾ ਟਾਈਮ ਦਿੱਤਾ ਵਾ। ਜੇ 24 ਤਰੀਕ ਤੱਕ ਉਹ ਜਿਹਨੇ ਇਹਨੂੰ ਗਾਲ ਕੱਢੀ ਸੀ ਸਾਡੇ ਪੰਜਾਬੀਆਂ ਨੂੰ, ਸਾਡੇ ਕੁੜੀਆਂ ਮੁੰਡਿਆਂ ਨੂੰ ਜਿਹੜਾ ਰੋਜ਼ ਜਲੀਲ ਕਰਦਾ, ਪਤਾ ਨਹੀਂ ਉਹ ਮੈਨੇਜਰ HR ਕੌਣ ਆ, ਜੇ ਉਹ ਇਹ ਮਾਫੀ ਨਹੀਂ ਮੰਗਦਾ ਤੇ ਜਿਹੜਾ ਸੰਘਰਸ਼ ਤਿੱਖਾ ਕਰੂਗਾ, ਤਿੱਖਾ ਕਰਾਂਗੇ ਅਸੀਂ। ਜਿਹੜੀ ਇਹ ਫੈਕਟਰੀ ਆ, ਇਹਦੇ ਜਿਹੜੇ ਮਾਲਕ ਆ ਜਾਂ ਮੈਨੇਜਰ ਆ, ਉਹਨਾਂ ਨੂੰ ਅਸੀਂ ਅਕਲ ਦੇਵਾਂਗੇ ਵੀ ਪੰਜਾਬੀਆਂ ਨਾਲ ਸਾਨੂੰ ਸਾਡੇ ਜਾਂ ਜਿਹੜੇ ਮੁੰਡੇ ਕੁੜੀਆਂ ਬੇਰੁਜ਼ਗਾਰ ਆ, ਜਿਨ੍ਹਾਂ ਦਾ ਤੁਸੀਂ ਫੈਕਟਰੀ 'ਚ ਕੰਮ ਦੇ ਕੇ ਮਜ਼ਾਕ ਬਣਾਉਂਦੇ ਆ, ਜਿਨ੍ਹਾਂ ਦਾ ਤੁਸੀਂ ਉੱਪਰਲੀਆਂ ਪੋਸਟਾਂ ਤੇ ਤੁਹਾਡੇ ਜਿਹੜੇ ਦਲਾਲ ਆ ਕਾਰਪੋਰੇਟ ਘਰਾਣਿਆਂ ਦੇ, ਜਿਹੜੇ ਯੂਪੀ ਬਿਹਾਰ ਦੇ ਮੁੰਡੇ ਆ, ਉਹਨਾਂ ਨੂੰ ਤੁਸੀਂ ਲਿਆ ਕੇ ਉੱਪਰਲੀਆਂ ਪੋਸਟਾਂ ਤੇ ਦੌ ਰੱਖੋਗੇ ਤੇ ਥੱਲੇ ਵਰਕਰਾਂ ਨੂੰ, ਸਾਨੂੰ, ਸਾਡੇ ਪੰਜਾਬੀਆਂ ਕੁੜੀਆਂ ਮੁੰਡਿਆਂ ਨੂੰ ਜਲੀਲ ਕਰੋਗੇ ਤੁਸੀਂ। ਅਸੀਂ ਇਹ ਕਦੀ ਬਰਦਾਸ਼ਤ ਨਹੀਂ ਕਰਨਾ। ਕੋਈ ਉਹਨਾਂ ਨੌਜਵਾਨਾਂ ਨਾਲ ਕੋਈ ਸਰਕਾਰ ਕੋਈ ਖੜੇ ਨਾ ਖੜੇ, ਮੈਂ ਤਾਂ ਮੇਰੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ, Punjab State Road Worker CITU Union, ਟੂਲਾਂ ਵਾਲੀ ਯੂਨੀਅਨ, ਬੱਸਾਂ ਦੀ ਯੂਨੀਅਨ, ਜਿੰਨੀਆਂ ਪ੍ਰਾਈਵੇਟ ਯੂਨੀਅਨਾਂ ਜਿਹੜੀਆਂ ਮੇਰੀ ਜਾਂ ਮੇਰੇ ਸਾਥੀਆਂ ਨਾਲ ਜੁੜੀਆਂ ਹੋਈਆਂ, ਅਸੀਂ ਸਾਰੀਆਂ ਯੂਨੀਅਨਾਂ ਆਈਟੀਸੀ ਨੂੰ ਵਾਰਨਿੰਗ ਦਿੰਦੀਆਂ, ਜੇ ਉਸ ਨੌਜਵਾਨ ਨੂੰ ਕੁਝ ਹੋ ਗਿਆ, ਅੱਜ ਪੰਜਵਾਂ ਦਿਨ ਉਹਦੀ ਭੁੱਖ ਹੜਤਾਲ ਦਾ, ਅਸੀਂ ਇਹਨਾਂ ਨੂੰ ਜਿਹੜੀ ਅਕਲ ਸਾਡੇ ਵੱਡੇ ਵਡੇਰਿਆਂ ਨੇ ਮੁਗਲਾਂ ਨੂੰ ਦਿੱਤੀ ਸੀ, ਜਿਹੜੀ ਅਕਲ ਸਾਡੇ ਵੱਡੇ ਵਡੇਰਿਆਂ ਨੇ ਅੰਗਰੇਜ਼ਾਂ ਨੂੰ ਦਿੱਤੀ ਸੀ, ਐਸੀ ਅਕਲ ਦਵਾਂਗੇ ਵੀ ਆਉਣ ਵਾਲੀਆਂ ਨਸਲਾਂ ਯਾਦ ਰੱਖਣਗੀਆਂ। ਅਸੀਂ ਫੇਰ ਕਹਿੰਦੇ ਆ, ਅਸੀਂ ਕਿਸੇ ਫੈਕਟਰੀ ਦੇ ਖਿਲਾਫ ਨਹੀਂ, ਜਿਹੜੇ ਸਾਡੇ ਪੰਜਾਬ ਦੇ ਪੰਜਾਬੀਆਂ ਨੂੰ ਰੁਜ਼ਗਾਰ ਦੇ ਰਹੇ ਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਪਰ ਕੰਮ ਦੇ ਨਾਲ ਨਾਲ ਅਸੀਂ ਇੱਜ਼ਤ ਦੇ ਵੀ ਹੱਕਦਾਰ ਆ। ਜਿੰਨੀਆਂ ਵੀ ਪੰਜਾਬ 'ਚ ਫੈਕਟਰੀਆਂ ਜਾਂ ਹੋਰ ਪ੍ਰਾਈਵੇਟ ਕੰਮ ਆ, ਉਹਨਾਂ ਦੇ ਮਾਲਕਾਂ ਨੂੰ ਬੇਨਤੀ ਆ ਕਿ ਸਾਡੇ ਬੱਚਿਆਂ ਨੂੰ ਤਨਖਾਹ ਦੇ ਨਾਲ ਇੱਜ਼ਤ ਵੀ ਦਿਓ। ਉਹ ਮੁੰਡਾ ਕਹਿੰਦਾ ਵੀ ਮੈਂ ਪੈਸਾ ਨਹੀਂ ਕੋਈ ਲੈਣਾ, ਮੈਨੂੰ ਕੰਮ ਤੋਂ ਹਟਾਤਾ, ਕੋਈ ਗੱਲ ਨਹੀਂ, ਪਰ ਜਿਹਨੇ ਮੈਨੂੰ ਗਾਲ ਕੱਢੀ ਆ ਉਹ ਮਾਫੀ ਮੰਗੇ। ਇਹ ਸੂਰਮਿਆਂ ਯੋਧਿਆਂ ਦੇ ਬੱਚੇ ਆ, ਇਹਨਾਂ ਨੇ ਇਦਾਂ ਤੁਹਾਡੀ ਤੁਸੀਂ ਕਰੋਗੇ, ਰੁਜ਼ਗਾਰ ਦੇ ਨਾਂ ਤੇ ਗੁਲਾਮੀ ਕਰਾਓਗੇ, ਇਹ ਬੰਧੂਆ ਮਜ਼ਦੂਰੀ ਇਹਨਾਂ ਨੇ ਨਹੀਂ ਕਰਨੀ। ਸੋ ਸਾਰਿਆਂ ਨੂੰ ਬੇਨਤੀ ਹੈ ਵੀ 24 ਤਰੀਕ ਨੂੰ 3 ਵਜੇ ਜਾਂ 12 ਵਜੇ ਜਿਹੜੇ ਵੀ ਆਈਟੀਸੀ ਫੈਕਟਰੀ ਨੌਜਵਾਨ, ਜਿਹੜੇ ਵੀ ਸਾਡੀ ਜਥੇਬੰਦੀ ਦੇ ਆਗੂ ਸਾਰੇ ਪਹੁੰਚਣ। ਉਹ ਭੁੱਖ ਹੜਤਾਲ ਤੇ ਬੱਚਾ ਬੈਠਾ, ਉਹ ਤੁਹਾਡਾ ਪੰਜਾਬੀਆਂ ਦਾ ਬੱਚਾ, ਮਜ਼ਦੂਰਾਂ ਦਾ ਬੱਚਾ, ਬੇਰੁਜ਼ਗਾਰ ਜਿਹੜੇ ਨੌਜਵਾਨ ਆ, ਉਹਨਾਂ ਨਾਲ ਜਿਹੜਾ ਨੌਕਰੀ ਦੇ ਨਾਂ ਤੇ ਇਹ ਜਿਹੜੇ ਜਲੀਲ ਕਰਦੇ ਆ ਜਾਂ ਮਜ਼ਾਕ ਕਰਦੇ ਆ, ਕਿਉਂਕਿ ਉੱਚੀਆਂ ਸਾਡੇ ਜਿਹੜੇ ਬੱਚੇ ਪੰਜਾਬੀ ਉਹ ਵੀ ਮੈਨੇਜਮੈਂਟ ਕਰ ਸਕਦੇ ਆ, ਉਹ ਵੀ ਉੱਚੀਆਂ ਪੋਸਟਾਂ ਤੇ ਰਹਿ ਸਕਦੇ ਆ, ਪਰ ਤੁਸੀਂ ਬਾਹਰਲਿਆਂ ਨੂੰ ਉੱਚੀ ਪੋਸਟ ਦੇ ਕੇ ਸਾਨੂੰ ਇਹ ਜਲੀਲ ਕਰਾਉਣਾ ਬੰਦ ਕਰ ਦਿਓ। ਅਸੀਂ 24 ਤਰੀਕ ਨੂੰ ਅੱਜ ਤੋਂ ਅਸੀਂ ਉਹ ਜਿਹੜਾ ਨੌਜਵਾਨ ਆ ਉਹਦੇ ਨਾਲ ਖੜੇ ਆ, ਤੇ ਅਸੀਂ ਹੋਰ ਵੀ ਜੇ ਕਿਸੇ ਪੰਜਾਬੀ ਨੌਜਵਾਨ ਨਾਲ ਨੌਕਰੀ ਦੇ ਨਾਂ ਤੇ ਜਾਂ ਜਲੀਲ ਕਰਨ ਦੀ ਕੋਸ਼ਿਸ਼ ਕਰਨਗੇ, ਅਸੀਂ ਇਹ ਬਿਲਕੁਲ ਨਹੀਂ ਬਰਦਾਸ਼ਤ ਕਰਾਂਗੇ। ਅਸੀਂ ਆਪਣੇ ਨੌਜਵਾਨ, ਆਪਣੇ ਲੋਕਾਂ ਨਾਲ ਖੜਦੇ ਹਾਂ, ਖੜਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ।